ਜਿੰਮ ਦੇ ਬਾਹਰ ਨੌਜਵਾਨਾਂ ਦੇ ਵਿੱਚ ਖੂਨੀ ਟਕਰਾਅ ਹੋ ਗਿਆ ਤੇ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਦਾ ਚਾਕੂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮ੍ਰਿਤਕ ਮੂਲ ਰੂਪ ਦੇ ਨਾਲ ਪ੍ਰਵਾਸੀ ਸੀ ਤੇ ਕਤਲ ਕਰਨ ਵਾਲੇ ਵੀ ਪ੍ਰਵਾਸੀ ਦੱਸੇ ਜਾ ਰਹੇ ਨੇ ਤੇ ਮਾਮਲਾ ਜਲੰਧਰ ਦੀ ਬਸਤੀ ਸ਼ੇਖ ਦੇ ਘਾਹ ਮੰਡੀ ਚੌਂਕ ਦੇ ਨੇੜੇ ਦਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਜਿੰਮ ਦੇ ਬਾਹਰ ਨੌਜਵਾਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ ਤੇ ਇਸ ਦੌਰਾਨ ਦੋਵਾਂ ਧਿਰਾਂ ਦੇ ਵਿੱਚ ਰਾਜ਼ੀਨਾਮਾ ਵੀ ਹੋ ਗਿਆ ਸੀ, ਲੇਕਿਨ ਇੱਕ ਧਿਰ ਨੇ ਦੂਜੀ ਧਿਰ ਦੇ ਉੱਪਰ ਚਾਕੂ ਦੇ ਨਾਲ ਬੇਰਹਿਮੀ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਸਾਰਾ ਵਾਕਿਆ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਤਲਾਹ ਮਿਲਣ ਤੇ ਜਾਂਚ ਸ਼ੁਰੂ ਕਰ ਦਿੱਤੀ ਤੇ ਜਾਂਚ ਤੋਂ ਬਾਅਦ ਹੁਣ ਇੱਕ ਆਰੋਪੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਆਰੋਪੀ ਦੇ ਕਬਜ਼ੇ ਦੇ ਵਿੱਚੋਂ ਕਤਲ ਕਰਨ ਵੇਲੇ ਵਰਤਿਆ ਗਿਆ ਛੁਰਾ ਵੀ ਬਰਾਮਦ ਕਰ ਲਿਆ ਹੈ ਤੇ ਹੁਣ ਅਦਾਲਤ ਦੇ ਵਿੱਚ ਪੇਸ਼ ਕਰਕੇ ਆਰੋਪੀ ਦਾ ਪੁਲਿਸ ਵੱਲੋਂ ਰਿਮਾਂਡ ਹਾਸਲ ਕੀਤਾ ਗਿਆ।
30-31 ਦੀ ਰਾਤ ਨੂੰ ਘਾਹ ਮੰਡੀ ਚੌਂਕ ਦੇ ਲਾਗੇ ਜਿਹੜਾ ਦੁਸਹਿਰਾ ਗਰਾਊਂਡ ਹੈਗਾ, ਉੱਥੇ ਇੱਕ ਮਰਡਰ ਹੋਇਆ ਸੀ, ਕਤਲ ਹੋਇਆ ਸੀਗਾ ਰਾਹੁਲ ਨਾਂ ਦੇ ਮੁੰਡੇ ਦਾ। ਉਸ ਸਬੰਧ ਦੇ ਵਿੱਚ ਮੁਕੱਦਮਾ ਨੰਬਰ 104 ਅੰਡਰ ਸੈਕਸ਼ਨ 103 ਜਿਮਨ 1 BNS ਤਹਿਤ 5 ਨੰਬਰ ਡਿਵੀਜ਼ਨ 'ਚ ਮੁਕੱਦਮਾ ਦਰਜ ਕੀਤਾ ਗਿਆ ਸੀ ਔਰ ਇਹਦੇ 'ਚ ਇੱਕੋ ਦੋਸ਼ੀ ਸੀਗਾ ਜਿਹੜਾ ਸੂਰਜ ਕੁਮਾਰ, ਜਿਹਨੂੰ ਜਿਹੜਾ ਹੈਗਾ SHO 5 ਨੇ ਔਰ ACP West ਨੇ ਬਹੁਤ ਮਿਹਨਤ ਕਰਕੇ ਔਰ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ। ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹ ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੇ ਇਸ ਮਰਡਰ ਦੀ, ਉਹ ਇਹ ਸੀਗੀ ਵੀ ਦੋਨੋਂ ਇਹ ਆਪਸ 'ਚ ਪਹਿਲਾਂ ਦੋਸਤ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਬਹਿਸ ਬਸਾਈ ਹੋਈ। ਉਦੋਂ ਬਾਅਦ ਇੱਕ ਦੂਜੇ ਨਾਲ ਇਹ ਹੱਥੋਂ ਪਾਈ ਹੋਏ। ਹੱਥੋਂ ਪਾਈ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਮੁੰਡਿਆਂ ਨੇ ਬਹਿ ਕੇ ਰਾਜੀਨਾਮਾ ਕਰਾਇਆ ਔਰ ਰਾਜੀਨਾਮੇ ਕਰਾਉਣ ਦੇ ਤਹਿਤ ਜਦੋਂ ਹੋ ਗਿਆ ਸੀਗਾ, ਜਦੋਂ ਮਾਫੀ ਮੰਗਣ ਦੀ ਗੱਲ ਹੈ, ਮਾਫੀ ਮੰਗ ਲਈ ਸੀ। ਮਾਫੀ ਮੰਗਣ ਤੋਂ ਬਾਅਦ ਔਰ ਇਹ ਜਿਹੜਾ ਦੋਸ਼ੀ ਆ ਸੂਰਜ ਕੁਮਾਰ ਜਿਹੜਾ, ਇਹ ਤੈਸ਼ 'ਚ ਆ ਗਿਆ। ਤੈਸ਼ 'ਚ ਆ ਕੇ ਇਹਨੇ ਜਦੋਂ ਰਾਜੀਨਾਮਾ ਹੋਣ ਤੋਂ ਬਾਅਦ ਬਾਕੀ ਮੁੰਡੇ ਜਿਹੜੇ ਆਪੇ ਮਤਲਬ ਤੁਰ ਗਏ ਸੀ ਉਸ ਜਗ੍ਹਾ ਤੋਂ, ਔਰ ਇਹਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਛੁਰਾ ਕੱਢਿਆ ਤੇ ਉਹਦੇ 4-5 ਵਾਰ ਜਿਹੜੇ ਹੈਗੇ ਆ ਉਹ ਮੁੰਡੇ ਦੇ ਕੀਤੇ, ਜਿਹਨੂੰ ਇਮੀਡੀਏਟਲੀ ਉਹਦੇ ਦੋਸਤਾਂ ਨੇ ਜਿਹੜਾ ਸਿਵਲ ਹਸਪਤਾਲ ਦਾਖਲ ਕਰਾਇਆ। ਇਹ ਰਾਤ ਦਾ ਵਕੂਆ ਹੈਗਾ 11:30 12 ਵਜੇ ਦਾ ਔਰ ਉਸ ਤੋਂ ਬਾਅਦ ਸਵੇਰੇ ਜਿਹੜੀ ਉਹਦੀ 5 ਵਜੇ ਦੇ ਲਾਗੇ ਚਾਗੇ 5:30 ਲਾਗੇ ਡੈਥ ਹੋ ਗਈ। ਔਰ ਇਹਦੇ ਫਾਦਰ ਦੇ ਤੇ ਇਹ ਤੇ ਭਰਾ ਦੇ ਜਿਹੜੇ ਹੈਗੇ ਆ, ਇਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਗਿਆ ਔਰ ਬੜੀ ਮਿਹਨਤ ਕਰਕੇ ਜਿਹੜੀ ਹੈਗੀ ਆ ਸਾਡੀ ਟੀਮ ਨੇ ਜਿਹੜਾ ਇਸ ਸੂਰਜ ਕੁਮਾਰ ਦੋਸ਼ੀ ਹੈਗਾ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਕੋਲੋਂ ਜੋ ਵਾਰਦਾਤ 'ਚ ਵਰਤਿਆ ਚਾਕੂ ਸੀਗਾ ਉਹ ਵੀ ਇਹ ਅਸੀਂ ਬਰਾਮਦ ਕਰ ਚੁੱਕੇ ਹਾਂ ਔਰ ਇਹਨੂੰ ਮਾਨਯੋਗ ਅਦਾਲਤ 'ਚ ਅੱਜ ਪੇਸ਼ ਕੀਤਾ ਹੈਗਾ ਔਰ ਇਹਦਾ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।